ਹਾਂ ਵੀ ਕਿਸਾਨ ਵੀਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੀ ਅੱਜ ਦੀ ਵੀਡੀਓ 'ਚ। ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਦੋ ਟਰੈਕਟਰ, ਸਵਰਾਜ 855 ਤੇ ਨਿਊ ਹਾਲੈਂਡ 3630। ਸਵਰਾਜ 855 2023 model ਆ। ਕੰਡੀਸ਼ਨ ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ। ਇਹਦੀ ਜਿਹੜੀ ਡਿਮਾਂਡ ਆ ਗਈ 8,11,000 ਰੁਪਏ। ਬਾਕੀ ਕੰਡੀਸ਼ਨ ਚੈੱਕ ਕਰ ਲਓ ਵੀਡੀਓ ਦੇ ਵਿੱਚ। ਪੰਪ ਵਗੈਰਾ ਚੈੱਕ ਕਰ ਸਕਦੇ ਹੋ। 2023 model ਹੈ, 2023 model ਆ ਸਵਰਾਜ 855 FE। ਮਗਰਾਟਾਂ ਥੱਲੋਂ ਚੈੱਕ ਕਰ ਸਕਦੇ ਹੋ, ਕਲੱਚ ਵਗੈਰਾ, ਬ੍ਰੇਕ, ਸੀਟ ਦੇ ਥੱਲੋਂ ਜਮਾਂ ਧਿਆਨ ਨਾਲ ਚੈੱਕ ਕਰ ਸਕਦੇ ਹੋ ਮਿੱਤਰੋ। 5 star, size 1974। Back side check ਕਰ ਸਕਦੇ ਹੋ, ਡਬਲ ਡਿਸਟ੍ਰੀਬਿਊਟਰ you ਲੱਗਿਆ ਹੋਇਆ, ਜਮਾਂ ਨਵਾਂ ਹੀ ਆ, 2023 model. ਬਾਕੀ ਮੌਕੇ ਤੇ ਮਾਣ ਤਾਨ ਹੋ ਜੂ, ਆਪਾਂ ਬਾਈ ਦਾ ਨੰਬਰ ਪਾਵਾਂਗੇ, ਥੱਲੋਂ ਚੈੱਕ ਕਰ ਸਕਦੇ ਹੋ। ਬੈਟਰੀ ਬਕਸਾ ਵਗੈਰਾ, ਟਿਊਬਾਂ ਵਗੈਰਾ ਚੈੱਕ ਕਰ ਸਕਦੇ ਹੋ। ਸਾਈਡ ਗੇਅਰ ਹੈ, ਰਿਵਰਸ PTO, 2023 model, demand ਹੈ ਇਹਦੀ 8,11,000 ਰੁਪਈਆ। 134 ਘੰਟੇ ਚੱਲਿਆ ਸਿਰਫ, 134। ਦੂਸਰੇ ਪਾਸੇ ਆ ਗਿਆ ਨਿਊ ਹਾਲੈਂਡ 3630, ਨਿਊ ਹਾਲੈਂਡ 3630, PB 19 number ਹੈ, ਮਾਡਲ 2021, 2021 model ਹੈ। ਕੰਡੀਸ਼ਨ ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ, ਜਮਾਂ ਸਾਫ਼ ਹੀ ਹੈ। 2021 model new Holland 3630 special editional ਦੇ ਵਿੱਚ ਹੈ। ਛਤਰੀ ਬੇਸ ਵਗੈਰਾ ਲੱਗੀ ਹੋਈ ਹੈਗੀ, ਪੈਰਦਾਨ ਵਗੈਰਾ, ਸੈਂਟਰ ਵਗੈਰਾ ਚੈੱਕ ਕਰ ਸਕਦੇ ਹੋ। ਮਗਰਾਟਾਂ ਥੱਲੋਂ ਸੈਂਟਰ ਗੇਅਰ, ਬੈਕ ਸਾਈਡ ਦਿਖਾਉਂਦੇ ਆ। ਟਾਇਰ ਪਏ ਨੇ ਜਮਾਂ ਨਵੇਂ, 95 ਪੈਸੇ, ਡੰਡਾ ਡਰਾਵਲ ਸਮੇਤ ਹੈ। ਡਿਸਟ੍ਰੀਬਿਊਟਰ 2021 model ਹੈ, ਮਗਰਾਟਾਂ ਥੱਲੋਂ ਚੈੱਕ ਕਰ ਲਓ। ਜਿਸ ਕਿਸੇ ਬਾਈ ਨੇ ਟਰੈਕਟਰ ਲੈਣਾ ਹੋਵੇ ਨਿਊ ਹਾਲੈਂਡ 3630, ਬਾਈ ਦਾ ਨੰਬਰ ਪਾਵਾਂਗੇ, ਕੰਟੈਕਟ ਕਰਕੇ ਟਰੈਕਟਰ ਖਰੀਦ ਸਕਦੇ ਹੋ। ਇਹਦੀ ਜਿਹੜੀ ਡਿਮਾਂਡ ਆ ਗਈ 8,18,000 ਰੁਪਇਆ ਡਿਮਾਂਡ ਆ। PB 19 number ਆ, 2021 model. ਦੋਨੇ ਟਰੈਕਟਰ ਵਿਕਾਊ ਨੇ, 855 ਤੇ 3630, 2023 model ਤੇ 2021 model. ਆਪਣੇ ਚੈਨਲ ਨੂੰ ਕਰ ਲਓ subscribe, video ਨੂੰ ਕਰ ਦਿਓ share, like, comment, ਨਾਲ ਹੀ ਦੱਬ ਦਿਓ ਘੰਟੀ ਵਾਲਾ ਬਟਨ। ਧੰਨਵਾਦ।